ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਾਵਣ ਸਰਸੀ ਕਾਮਣੀ கமலோப்பச்ச ரவண ਸਰਸੀ ਕਮਣੀ ਚਰਨ ਕਮਲ ਸਿਉ ਪਿਆਰ ਮਨ ਤਨ ਰਤਾ ਸਚ ਰੰਗ ਇਕੋ ਨਾਮ ਆਧਾਰ ਵਿਖਿਆ ਰੰਗ ਕੁੜਾ ਵਿਆ ਦਿਸਨ ਸਭੇ ਸ਼ਾਰ அமத்தூந்த மெலசா பிவன வணத்திண பிரலையா ਸਮਰੱਥ ਪੁਰਖ ਆਪਾਰ ਹਰ ਮਿਲਣਾ ਨੋ ਮੰਨ ਲੋ ਚਦਾ ਜਿੰਨੇ ਸਖੀਏ ਪ੍ਰਭ ਪਾਇਆ ਹਉ ਤਿੰਨ ਕਾ ਸਦ ਬਲਿਹਾਰ ਨਾਨਕ ਹਰਜੀ ਮਿਆ ਕਾਰ சவாரண சாண தின சுணி ஜின்ம ਨਾਨਕ ਹਰਜੀ ਮਾਇਆ ਕਾਰ ਸ਼ਬਦ ਸਵਾਰਣ ਹਾਰ ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ ਹੇ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਹੀ ਸਾਵਣ ਸਰਸੀ ਕਾਮਣੀ ਚਰਨ ਕਮਲ ਸਿਓ ਪਿਆਰ ਮਨ ਤਨ ਰਤਾ ਸਤ ਰੰਗ ਇਕੋ ਨਾਮ ਆਧਾਰ ਵਾਹਿ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਾਵਣ ਸਰਸੀ ਕਮਣੀ ਚਰਨ ਕਮਲ ਸੋ ਪਿਆਰ ਮਨ ਤਨ ਰਤਾ ਸਚ ਰੰਗ एक नाम आधार सावण सरसी कमणि चरण कमल प्यार ਮਨ ਤਨ ਰਤਾ ਸੱਚ ਰੰਗ ਇਕੋ ਨਾਮ ਆਧਾਰ ਵਿਖਿਆ ਰੰਗ ਕੁੜਾ ਵਿਆ ਿਸਨ ਸਭੇ ਸ਼ਾਰ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵੜ ਹਾਰ ਵਾਣ ਤਿਣ ਪ੍ਰਭ ਸੰਗ ਮੌਲੀਆ ਸਮਰੱਥ ਪੁਰਖ ਆਪਾਰ ਹਰ ਮਿਲਣਾ ਨੋ ਮਨ ਲੋਚਦਾ ਜਿੰਨੇ ਸਖੀਏ ਪ੍ਰਭ ਪਾਇਆ ਹਉ ਤਿੰਨ ਕਾ ਸਦ ਬਲਿਹਾਰ ਨਾਨਕ ਹਰਜੀ ਮਿਆ ਕਾਰ ਸ਼ਬਦ ਸਵਾਰਣ ਹਾਰ ਸਾਵਣ ਤਿੰਨਾ ਸੁਹਾਗਣੀ ਜਿਨ੍ਹੇ ਰਾਮ ਨਾਮ ਉਰ ਹਾਰ ਨਾਨਕ ਹਰ ਜੀ ਮਾਇਆ ਕਾਰ ਸ਼ਬਦ ਸਵਾਰਣ ਹਾਰ ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ ਹੇ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਹੀ ਸਾਵਣ ਸਰਸੀ ਕਾਮਣੀ ਚਰਨ ਕਮਲ ਸਿਓ ਪਿਆਰ ਮਨ ਤਨ ਰਤਾ ਸੱਚ ਰੰਗ ਇਕੋ ਨਾਮ ਆਧਾਰ ਵਾਹਿ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ